ਸੰਜੇਦ ਰਾਜ ਰੋਹਿੰਦਰਾਫਰੇ ਮੋਕੇ ਰੋਲ ਹਾਂਜੀ ਮੈਮ ਅੱਜ ਜੋ ਕਾਰਸਪ੍ਰੇਸ਼ਨ ਚਲਾ ਰਿਹਾ ਹੈ ਜੀ ਜੀ ਅੱਜ ਜਲੰਧਰ ਸ਼ਹਿਰ ਦੇ ਵਿੱਚ ਕੁੱਲ 32 ਥਾਵਾਂ ਤੇ ਇਹ ਕੋਆਰਡੀਨੇਟ ਸਰਚ ਆਪਰੇਸ਼ਨ ਕਰਾਇਆ ਗਿਆ ਹੈ ਜਿਸ ਦੇ ਵਿੱਚ ਸਾਡੇ ਤਕਰੀਬਨ 300 ਦੇ ਆਸ-ਪਾਸ ਅਸੀਂ ਆਪਣੀ ਫੋਰਸ ਲਗਾ ਕੇ ਤੇ ਹਰੇਕ ਥਾਂ ਦੇ ਉੱਪਰ ਇੱਕ ਗ੍ਰੇਡਡ ਅਫਸਰ ਵੱਲੋਂ ਉਦੀ ਨਿਗਰਾਨੀ ਹੇਠ ਇਹ ਸਰਚ ਆਪਰੇਸ਼ਨ ਕਰਾਇਆ ਗਿਆ ਹੈ ਜਿਸ ਦੇ ਜੋ ਹੁਣ ਤੱਕ ਨਤੀਜੇ ਮੇਰੇ ਸਾਹਮਣੇ ਆਏ ਆ ਮੈਂ ਤੁਹਾਡਾ ਨਾਲ ਸ਼ੇਅਰ ਕਰ ਦਿੰਦੀ ਹਾਂ ਜੀ ਕਿ ਹੁਣ ਤੱਕ ਅਸੀਂ 11 ਐਫ ਆਈ ਆਰ ਰਜਿਸਟਰ ਕੀਤੀਆਂ ਤੇ ਅਜੇ ਇਸ ਦੀ ਵਿੱਚ ਅੱਗੇ ਛਾਪਾ ਮਾਰੀ ਵੀ ਚੱਲ ਰਹੀ ਹੈ ਤੇ ਹੋਰ ਵੀ ਪਰਚੇ ਹੋਣ ਦੀ ਸੰਭਾਵਨਾ ਹੈਗੀ ਹੈ ਜੀ ਇਹ ਗੈਰ ਹੈ ਫਾਇਰਸ ਹੈ ਕਿੰਨੀ ਆਪਰੇਸ਼ਨ ਦੇ ਵਿੱਚ ਅੱਜ ਦਾ ਆਪਰੇਸ਼ਨ ਹੈ ਜਾਂ ਫਿਰ ਪਿਛਲੇ ਦਿਨਾਂ ਦਾ ਜੀ ਇਹ ਅੱਜ ਦੇ ਆਪਰੇਸ਼ਨ ਦੇ ਵਿੱਚ ਸਾਡੀਆਂ ਹੁਣ ਤੱਕ ਦੀ ਐਫ ਆਈ ਆਰਸ ਦਰਜ ਹੋਈਆਂ ਤੇ ਅਸੀਂ ਅੱਗੇ ਵੀ ਇਸ ਦੇ ਵਿੱਚ ਦਰਜ ਕਰ ਰਹੇ ਹਾਂ ਅੱਜ ਦੇ ਆਪਰੇਸ਼ਨ ਦੇ ਵਿੱਚ ਜਿਹੜਾ ਤੇ ਕੋਈ ਮੇਨ ਥਾਵਾਂ ਹੁੰਦੀਆਂ ਜਿੱਥੇ ਨਸ਼ਾ ਵੇਚਣ ਦੀ ਸ਼ਿਕਾਇਤਾਂ ਆਂਦੀਆਂ ਸੀ ਉਹਦੇ ਨਾਲ ਨਾਲ ਜਿੱਥੇ ਸਾਨੂੰ ਇਹ ਪਬਲਿਕ ਵੱਲੋਂ ਸ਼ਿਕਾਇਤਾਂ ਆਈਆਂ ਕਿ ਇੱਥੇ ਕਈ ਵਾਰ ਅ ਮੁੰਡੇ ਇਕੱਠੇ ਹੋ ਕੇ ਨਸ਼ਾ ਕਰਦੇ ਹਨ ਸੋ ਉਹ ਥਾਂ ਤੇ ਕੋਈ ਨਸ਼ਾ ਵੇਚਣ ਦੀ ਸ਼ਿਕਾਇਤ ਨਹੀਂ ਸੀਗੀ ਬਟ ਉੱਥੇ ਕੋਈ ਥਾਂ ਹੈਗੀ ਹੈ ਜਿਹੜੀ ਸੁਨਸਾਨ ਹੈ ਜਾਂ ਉਥੇ ਲਾਈਟ ਨਹੀਂ ਹੈਗੀ ਹੈ ਜਾਂ ਕੋਈ ਹੋਰ ਇਸ਼ੂ ਹੈ ਅਬੈਂਡੰਟ ਬਿਲਡਿੰਗ ਹੈ ਜਿਵੇਂ ਸੋ ਅੱਜ ਅਸੀਂ ਉਹ ਵੀ ਇਸ ਮਹੀਨੇ ਦੌਰਾਨ ਚੈੱਕ ਕਰ ਆਈਆਂ ਹਾਂ ਤੇ ਉਹਦੇ ਸੰਬੰਧੀ ਅਸੀਂ ਇੱਕ ਵੱਖਰੀ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਇੱਕ ਰਿਪੋਰਟ ਭੇਜਾਂਗੇ ਜਿਸ ਦੇ ਵਿੱਚ ਕਿ ਇਹਨਾਂ ਥਾਵਾਂ ਦੀ ਥੋੜੀ ਰੀਡਿਪਲੋਇਮੈਂਟ ਰੀ ਡਿਵੈਲਪਮੈਂਟ ਦੇ ਉੱਪਰ ਕੰਮ ਕੀਤਾ ਜਾ ਸਕਦਾ ਜਿਹੜੇ ਐਫ ਆਈ ਆਰ ਦਾ ਜੋ ਹੋਇਆ ਕਿਹੜੇ ਕਿਹੜੇ ਤਾਂਰਾਵਾਂ ਸਰ ਐਨ ਡੀ ਪੀ ਐਸ ਦੇ ਜਾਂ ਕੁਝ ਹੋਰ ਜੀ ਇਹ ਐਨ ਡੀ ਪੀ ਐਸ ਦੀ ਹੀ ਤਾਂਰਾਵਾਂ ਦੇ ਵਿੱਚ ਆਪਣੇ ਪਰਚੇ ਦਰਜ ਹਨ ਹੋਰ ਡਿਟੇਲਸ ਰਿਕਵਰੀਜ਼ ਕਿੰਨੀ ਹੈ ਦੋਸ਼ੀ ਕਿੰਨੇ ਫੜੇ ਗਏ ਉਹ ਮੈਂ ਹੋਰ ਤੁਹਾਡੇ ਨਾਲ ਕੰਟੈਕਟ ਕਰਕੇ ਆਪਾਂ ਸ਼ੇਅਰ ਕਰਾਂਗੀ ਇਹ ਇਲਾਕੇ ਕਿਹੜੇ ਕਿਹੜੇ ਜਲੰਧਰ ਗਾਇਜ਼ ਹੋਰ ਇਹ ਸਾਡੇ ਹਰੇਕ ਪੁਲਿਸ ਸਟੇਸ਼ਨ ਦਾ ਸਿਸਟਰੀਆ ਆਈਡੈਂ ਕੰਜ਼ਮਪਸ਼ਨ ਦੀ ਜ਼ਿਆਦਾ ਸ਼ਿਕਾਇਤ ਸੀ ਕਿ ਇੱਥੇ ਥਾਂ ਲੁਗੀ ਦੇਖ ਕੇ ਸੁਨਸਣ ਥਾਂ ਦੇਖ ਕੇ ਭਈ ਮੁੰਡੇ ਇਕੱਠੇ ਹੋ ਕੇ ਕਰਦੇ ਆ ਸੋ ਉਹ ਅਸੀਂ ਅੱਜ ਇਸ ਤਰ੍ਹਾਂ ਪੂਰੇ ਸ਼ਹਿਰ ਦੇ ਵਿੱਚ ਫੁੱਲ ਆਪਣੀ 32 ਥਾਵਾਂ ਸੀਗੀਆਂ ਜਿਨ੍ਹਾਂ ਤੇ ਅਸੀਂ ਇਹ ਅੱਜ ਦਾ ਕੋਆਰਡੀਨੇਟ ਸਰਚ ਆਪਰੇਸ਼ਨ ਕਰਾ ਕੇ ਤੇ ਐਫ ਆਈ ਆਰ ਰਜਿਸਟਰ ਕੀਤੀ ਹੈ ਥੈਂਕ ਯੂ